ਖੜਾ ਹੋ ਵੀਰੇ, ਖੜਾ ਕਰੋ ਜਾ ਕੇ, ਹੱਥ ਪਾ ਇੱਧਰ।
ਮੈਂ ਡਾਕਟਰ ਸਾਹਿਬ, ਮੇਰਾ ਚੂੜਾ ਟੁੱਟ ਗਿਆ ਸੀ ਮੈਨੂੰ।
ਸ਼ਿਵ, ਪਿਛਲੀਆਂ ਬਾਹਾਂ ਖੋਲੋ ਇੱਕ ਮਿੰਟ, ਖੜ ਜਾ ਇੱਕ ਮਿੰਟ, ਇੱਕ ਮਿੰਟ। ਦੇਖੋ ਕਿਵੇਂ ਵਿਚਾਰੀਆਂ ਮਾਂ ਚੁੰਨੀਆਂ ਹੀ ਚੁੰਨੀਆਂ ਬੰਨੀ ਫਿਰਦੀ ਆ। ਇੱਕ ਚੁੰਨੀ ਕਿੰਨੀਆਂ ਟਾਈਟ ਕਰਕੇ ਗੱਠਾਂ ਦਿੱਤੀਆਂ ਹੋਈਆਂ। ਆਪਣੀ ਮੈਕ ਵੀਰੇ ਛੱਡ ਦੇ, ਕੋਈ ਨਾ, ਕੋਈ ਨਾ। ਦੇਖੋ ਕਿਵੇਂ ਸ਼ਿਵ ਕੁਮਾਰ ਵੀਰ ਨੂੜਿਆ ਹੋਇਆ ਚੁੰਨੀਆਂ ਦੇ ਨਾਲ, ਕਿੱਦਾਂ ਇੱਕ ਮਾਂ ਆਪਣੇ ਪੁੱਤ ਨੂੰ ਆਪਣੀਆਂ ਚੁੰਨੀਆਂ ਦੇ ਨਾਲ ਬੰਨ੍ਹ ਕੇ ਇੱਥੇ ਲੈ ਕੇ ਆਈ ਆ। ਕਿਵੇਂ ਬਲ ਦਿੱਤੇ ਹੋਏ ਆ, ਪੂਰਾ ਬਹੁਤ ਟਾਈਟ ਕਰਕੇ ਤਰੀਕੇ ਨਾਲ ਬੰਨਿਆ ਹੋਇਆ। ਦੇਖੋ ਦੋ ਚੁੰਨੀਆਂ, ਤਿੰਨ ਚੁੰਨੀਆਂ ਤਾਂ ਹੱਥਾਂ ਨੂੰ ਬੰਨੀਆਂ ਹੋਈਆਂ, ਇੱਕ ਚੁੰਨੀ ਗਾਹਾਂ ਪੱਟਾਂ ਤੋਂ ਬੰਨਿਆ ਹੋਇਆ ਵੀਰਾ। ਸ਼ਿਵ ਭੱਜ ਲੈਣਾ ਤੂੰ ਸ਼ਿਵ ਕੁਮਾਰ। ਦੇਖੋ ਚਾਰ ਚੁੰਨੀਆਂ, ਪੰਜ ਚੁੰਨੀਆਂ ਸ਼ਿਵ ਕੁਮਾਰ ਦੀਆਂ ਲੱਤਾਂ ਤੇ ਬਾਹਾਂ ਨੂੰ ਬੰਨੀਆਂ ਹੋਈਆਂ ਸੀ। ਪੰਜ ਚੁੰਨੀਆਂ। ਕੋਈ ਨਾ, ਕੋਈ ਨਾ, ਬਹਿ ਜਾਂਦੇ, ਬਹਿ ਜਾਂਦੇ ਆਰਾਮ ਨਾਲ, ਕੋਈ ਨਾ, ਬਹਿ ਜਾਂਦੇ, ਬਹਿ ਜਾਂਦੇ। ਥੱਕ ਗਿਆ ਉਹ, ਕਹਿੰਦਾ ਬਹਿ ਜਾਂਦੇ ਯਾਰ। ਲੱਤਾਂ ਸ਼ਿਵ ਕੁਮਾਰ ਕੋਈ ਨਾ, ਖੂਨ ਜੰਮ ਜਾਂਦਾ ਬਾਹਾਂ ਦਾ। ਹੇ ਵਾਹਿਗੁਰੂ, ਇਹਨਾਂ ਮਾਵਾਂ ਨੂੰ ਅੱਜ ਆਪਣੀ ਔਲਾਦ ਨੂੰ ਇਹਨਾਂ ਚੁੰਨੀਆਂ ਨਾਲ ਬੰਨ੍ਹ ਕੇ ਰੱਖਣ ਦੀ ਲੋੜ ਪੈ ਰਹੀ ਆ। ਅੱਜ ਇਹ ਮਜਬੂਰ ਮਾਂ ਆਪਣੇ ਪੁੱਤ ਨੂੰ ਲੋਹੀਆਂ ਖਾਸ ਤੋਂ, ਜਲੰਧਰ ਜ਼ਿਲ੍ਹੇ ਤੋਂ ਚੁੰਨੀਆਂ ਨਾਲ ਬੰਨ੍ਹ ਕੇ ਲੈ ਕੇ ਆਈ ਆ। ਪੁੱਤ ਦਾ ਨਾਂ ਰੱਖਿਆ ਸੀ ਸ਼ਿਵ ਕੁਮਾਰ। ਸ਼ਿਵਾਂ ਦੀ, ਹਾਂ ਕਰ ਲਾ ਕੰਮ ਵੀਰੇ, ਸ਼ਿਵਾਂ ਦੀ ਕਿਰਪਾ ਦੇ ਨਾਲ, ਉਹਨਾਂ ਦੀ ਮਿਹਰ ਦੇ ਨਾਲ ਜਦ ਘਰ 'ਚ ਪੁੱਤ ਹੋਇਆ ਸੀ, ਮਾਂ ਨੇ ਨਾਮ ਵੀ ਸ਼ਿਵ ਕੁਮਾਰ ਰੱਖਿਆ ਵੀ ਮੇਰਾ ਪੁੱਤ ਸ਼ਿਵ ਜੀ ਮਹਾਰਾਜ ਦਾ ਦਿੱਤਾ ਹੋਇਆ। ਪਰ ਅੱਜ ਬੁਢਾਪੇ ਦਾ ਸਹਾਰਾ ਜਿੱਥੇ ਪੁੱਤ ਨੇ ਬਣਨਾ ਸੀ, ਇੱਕ ਲੋਹੇ ਦੀ ਖੁੰਡੀ ਲਈ ਖੜੀ ਹੈ ਮਾਂ। ਜਿੱਥੇ ਸ਼ਿਵ ਕੁਮਾਰ ਨੇ ਆਪਣੀ ਮਾਂ ਨੂੰ ਸਪੋਰਟ ਕਰਨੀ ਸੀ, ਸਹਾਰਾ ਦੇਣਾ ਸੀ, ਉੱਥੇ ਅੱਜ ਮਾਂ ਪੁੱਤ ਨੂੰ ਬੰਨ੍ਹ ਕੇ ਲੈ ਕੇ ਆਈ ਹੈ ਇੱਥੇ। ਕੀ ਕੀ ਬੀਤਦਾ ਹੋਊ ਇਸ ਮਾਂ ਦੇ ਦਿਲ ਤੇ, ਕਿਵੇਂ ਉਹ ਦਿਲ ਚੀਰਿਆ ਜਾਂਦਾ ਜਦੋਂ ਆਪਣੇ ਸਿਰ ਤੇ ਲੈਣ ਵਾਲੀ ਚੁੰਨੀ ਆਪਣੇ ਪੁੱਤ ਦੇ ਗੁੱਟਾਂ ਨੂੰ ਬੰਨ੍ਹਣ ਨੂੰ ਦਿੱਤੀ ਹੋਊ। ਜਦੋਂ ਰਿਸ਼ਤੇਦਾਰਾਂ ਨੇ, ਮੁਹੱਲੇ ਵਾਲਿਆਂ ਨੇ ਰਲ ਕੇ ਸ਼ਿਵ ਕੁਮਾਰ ਨੂੰ ਉਹ ਪੰਜ ਚੁੰਨੀਆਂ ਦੇ ਨਾਲ ਬੰਨ੍ਹਿਆ ਤੇ ਗੱਡੀ 'ਚ ਪਾ ਕੇ ਲੈ ਕੇ ਆਏ, ਤੇ ਇਹ ਸਾਧੂ ਸੁਭਾਅ ਦਾ ਬਣ ਚੁੱਕਿਆ ਸ਼ਿਵ ਕੁਮਾਰ, ਜਿੱਥੇ ਜੀ ਕਰਦਾ ਉੱਥੇ ਹੀ ਸੌਂ ਜਾਂਦਾ, ਜਿੱਥੇ ਜੀ ਕਰਦਾ ਉੱਥੇ ਭੱਜ ਜਾਂਦਾ, ਸੜਕਾਂ ਤੇ ਤੁਰਿਆ ਫਿਰਦਾ, ਕਈ ਕਈ ਦਿਨ ਘਰੇ ਨਹੀਂ ਆਉਂਦਾ ਜੀ, ਕਿ ਘਰੇ ਹੀ ਰਹਿੰਦਾ,
ਕਦੇ ਗਾਲਾਂ ਕੱਢਦਾ ਵਾ,
ਨਹੀਂ, ਘਰੇ ਹੀ ਰਹਿੰਦੇ।
ਗਾਲਾਂ ਕੱਢਦਾ, ਲੜਦਾ,
ਨੁਕਸਾਨ ਬਹੁਤ ਕਰਦਾ ਵਾ।
ਕੀ ਭੰਨਦਾ ਘਰ ਦਾ ਸਮਾਨ।
ਭਾਂਡੇ ਤੇ ਕੋਈ ਚੀਜ਼ ਨਹੀਂ ਛੱਡਦਾ।
ਇਹਦਾ ਕਾਗਜ਼ ਦੇ ਲਿਫਾਫੇ ਬਣਾਉਂਦੇ ਜੀ ਇਹ, ਉਹ ਸਾਰੇ ਪਾੜਤੇ ਜੀ। ਤੇ 5 ਮਹੀਨੇ ਹੋ ਗਏ ਬਣਾਉਂਦਿਆਂ ਨੂੰ ਜੀ, ਉਹ ਕੱਲ੍ਹ ਸਾਰੇ ਪਾੜਤੇ।
9 ਸਾਲ, 9 ਸਾਲ, 9 ਮਹੀਨੇ ਹੋ ਗਏ।
9 ਮਹੀਨੇ ਹੋ ਗਏ ਬਣਾਉਂਦਿਆਂ ਨੂੰ, ਸਾਰੇ ਪਾੜਤੇ ਜੀ।
ਜਿਹੜੇ ਤੁਸੀਂ ਲਿਫਾਫੇ ਲੇਬਰ ਕਰਦੇ ਆ ਕਿਸਮ ਦੀ, ਘਰੇ ਰੋਟੀ ਕਮਾਉਣ ਵਾਸਤੇ ਲਿਫਾਫੇ ਬਣਾਉਂਦੇ ਹੱਥਾਂ ਨਾਲ ਇਹ, ਉਹ ਸਾਰੇ ਇਹਨੇ ਪਾੜਤੇ
ਹਾਂਜੀ ਹਾਂਜੀ, ਪਾੜ
ਪਹਿਲਾਂ
9 ਮਹੀਨਿਆਂ ਦੇ।
ਆ ਪਹਿਲਾਂ ਚੂੜਾ ਟੁੱਟਾ ਹੋਇਆ ਸੀਗਾ ਜੀ।
ਮੈਂ ਚੂਲਾ ਟੁੱਟ ਗਿਆ, ਚੂਲਾ ਟੁੱਟ ਗਿਆ, ਇਹਨਾਂ ਕੀ ਕਰਾਇਆ, ਇਹਨਾਂ ਆਪਰੇਸ਼ਨ ਕਰਾਇਆ, ਇਹਨਾਂ ਆਪਰੇਸ਼ਨ ਕਰਾਇਆ।
ਪਹਿਲਾਂ ਘਰਾਂ 'ਚ ਕੰਮ ਕਰਦੇ ਸੀਗੇ ਜੀ ਇਹ, ਪਹਿਲਾਂ ਘਰਾਂ 'ਚ ਕੰਮ ਕਰਦੇ, ਚੂੜਾ ਟੁੱਟਿਆ ਜੀ ਸਾਰੇ, ਮਤਲਬ ਸ਼ਹਿਰ ਸੰਯੋਗ ਨਾਲ ਇਹ ਸਹੀ ਹੋਇਆ ਜੀ।
ਤੁਸੀਂ ਕੀ ਮਹੱਲਾ ਨਿਵਾਸੀ ਹੋ ਜਾਂ
ਹਾਂਜੀ, ਬੱਲਾ ਗੁਆਂਢੀ ਆ ਜੀ।
ਸਾਡੇ ਗੁਆਂਢੀ ਆ, ਬਹੁਤ ਚੰਗੇ ਆ।
ਗੁਆਂਢੀ ਆ? ਸ਼ੁਕਰੀਆ ਬਾਈ ਤੁਹਾਡਾ ਬਹੁਤ ਬਹੁਤ। ਕੀ ਨਾਂ ਤੁਹਾਡਾ?
ਪਰਮਾਤਮਾ ਜੋ ਰੀਸ਼ੂ ਗੁਪਤਾ ਜੀ।
ਹਰੀਸ਼ ਗੁਪਤਾ ਜੀ, ਸ਼ੁਕਰੀਆ ਤੁਸੀਂ ਇੱਥੇ ਲੈ ਕੇ ਆਏ ਹੋ। Thank you ਭੈਣੇ, ਬਹੁਤ ਬਹੁਤ ਧੰਨਵਾਦ। ਤੁਸੀਂ ਆਪਣਾ ਇਨਸਾਨ ਹੋਣ ਦਾ ਫਰਜ਼ ਨਿਭਾਇਆ, ਤੇ ਨਹੀਂ ਤਾਂ ਅੱਜ ਅਸੀਂ ਇਨਸਾਨਾਂ ਦੀ ਬਸਤੀ 'ਚ ਤਾਂ ਰਹਿੰਦੇ ਆ, ਪਰ ਮੁਰਦਾ ਹੋ ਚੁੱਕੇ ਇਨਸਾਨਾਂ ਦੀ ਬਸਤੀ 'ਚ ਰਹਿੰਦੇ ਆ।
ਬਿਲਕੁਲ ਗੱਲ।
ਕੁਝ ਲੋਕ ਨੇ ਜਿਹੜੇ ਜਿੰਦਾ ਨੇ, ਕੁਝ ਲੋਕ ਨੇ ਜਿਨ੍ਹਾਂ ਦੀ ਜ਼ਮੀਰ ਜਿੰਦਾ ਵਾ, ਜਿਹੜੇ ਅੱਜ ਵੀ ਇਹਨਾਂ ਮਾਵਾਂ ਦਾ ਦੁੱਖ, ਇਹਨਾਂ ਦੇ ਪੁੱਤ ਬਣਨ ਦੇ ਲਈ ਤਿਆਰ ਬਰ ਤਿਆਰ ਰਹਿੰਦੇ ਨੇ। ਅੱਜ ਹਰੀਸ਼ ਗੁਪਤਾ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਂਦਿਆਂ ਹੋਇਆਂ ਇਸ ਬਜ਼ੁਰਗ ਮਾਂ ਨੂੰ ਤੇ ਉਹਦੇ ਪੁੱਤ ਨੂੰ ਇੱਥੇ ਲੈ ਕੇ ਆਇਆ। ਵੀਰ ਦੱਸਦਾ ਮਾਂ ਲਿਫਾਫੇ ਬਣਾਉਂਦੀ ਆ ਹੱਥਾਂ ਨਾਲ, ਜਿਹੜੇ ਕਾਗਜ਼ ਦੇ ਲਿਫਾਫੇ। 9 ਮਹੀਨੇ ਹੋ ਗਏ ਸੀ ਮਾਂ ਨੂੰ ਲਿਫਾਫੇ ਬਣਾਉਂਦੀ ਨੂੰ, ਸਾਰੇ ਲਿਫਾਫੇ ਪਾੜ ਤੇ।
ਸਾਰੀ ਮਿਹਨਤ ਕੀਤੀ ਕੱਪੜਿਆਂ ਲੋਕਾਂ ਦੇ ਕੰਮ ਕਰ ਕਰਕੇ ਕਰਕੇ, ਸਫਾਈਆਂ ਕਰ, ਭਾਂਡੇ ਲੋਕਾਂ ਦੀ ਮਾਂ ਸਾਰੀ ਸਫਾਈ ਕਰੀ, ਸਾਰੀ ਚਾਰ ਬੱਚੇ ਪਾਲੇ ਮੈਂ। ਅੱਜ ਮੈਂ ਸ਼ਰਾਬੀ ਵਾਪਸ ਮੁੱਕ ਗਿਆ।
ਦੋ।
ਅੱਜ ਮੈਂ ਸ਼ਰਾਬੀ, ਸ਼ਰਾਬ ਬਹੁਤ ਪੀਂਦਾ ਸੀ, ਮੁੱਕ ਗਿਆ ਸ਼ਰਾਬਾਂ ਪੀ ਪੀ ਕੇ, ਉਹ ਮੁੱਕ ਗਿਆ।
ਅੱਛਾ, ਸ਼ਰਾਬ ਪੀਂਦਾ ਸੀ। ਕੁੜੀਆਂ ਕਿੰਨੀਆਂ?
ਦੋ ਤਿੰਨ ਕੁੜੀਆਂ, ਇੱਕ ਕੁੜੀ ਮੁੱਕ ਗਈ ਹੋਈ ਆ, ਦੋ ਕੁੜੀਆਂ ਹੈਗੀਆਂ ਮੈਂ।
ਦੋ ਮੁੱਕ ਗਈ। ਵਿਆਹੀਆਂ ਹੋਈਆਂ ਆਪਦੇ ਘਰੇ ਆ?
ਹਾਂਜੀ।
ਠੀਕ ਆ। ਇਹ ਵਿਆਹਿਆ ਸੀ?
ਨਹੀਂ, ਨਹੀਂ ਵਿਆਹਿਆ, ਕੰਮ ਨਹੀਂ ਕਰਦਾ ਪੁੱਤ ਕਰ।
ਇਹ ਸ਼ੁਰੂ ਤੋਂ ਹੀ ਆਇਆ?
ਨਹੀਂ, 13 ਸਾਲ ਹੋ ਗਏ, 13 ਸਾਲ,
ਮੈਂ 5-7 ਸਾਲ ਬਾਅਦ
13 ਸਾਲ।
13।
ਭਾਈ ਡਰ ਪੈ ਗਿਆ ਨਾ ਜੀ, ਉਹਨੂੰ ਬੰਦੇ ਪੈ ਗਏ ਇਹਨੂੰ।
ਹੁਣ ਕੰਮ ਵੱਧ ਗਿਆ, ਹੁਣ ਕੰਮ ਵੱਧ ਗਿਆ।
ਇਹ ਫੜੀ ਜਿੱਦਾਂ ਵੀ ਆਪਾਂ ਦੁਕਾਨਾਂ ਵਿੱਚ ਪਿੰਡਾਂ ਜਾਂਦਾ ਸੀਗਾ ਜੀ ਇਹ।
ਇਹ ਨਾ ਮੁੰਡਾ ਬਹੁਤ ਜ਼ਿਆਦਾ ਮਿਹਨਤ
ਅੱਛਾ, ਉਹ ਲਾਉਂਦਾ ਸੀ, ਇਹ ਫੜੀ ਲਾਉਂਦਾ ਸੀ।
ਹਾਂਜੀ, ਫੜੀ ਲਾਉਂਦਾ ਸੀ। ਉਹ ਬੰਦੇ ਪੈ ਗਏ ਇਹਨੂੰ, ਬਸ ਉਹੀ ਡਰ ਖਾਈ ਜਾਂਦਾ ਮੈਨੂੰ ਬੰਦੇ ਨੇ ਮਾਰ ਦੇਣਾ ਕਰਦਾ, ਡਰੀ ਕੇ ਘਰ ਹੀ ਰਹਿੰਦਾ ਵਾ। ਅੱਗੇ ਦੀਵਾਲੀ ਤੇ ਦੀਵੇ ਵੀ ਲਾਏ ਭਾਜੀ ਇਹਨੇ ਉੱਦਾਂ ਤਾਂ ਮਤਲਬ
ਬੰਦੇ ਜਦੋਂ ਬੰਦੇ ਪਏ ਸੀ ਇਹਨੂੰ ਕੁੱਟਿਆ, ਲੁੱਟ ਲਿਆ ਸੀ ਉਹਨਾਂ ਨੇ,
ਨਾ ਵੱਲੋਂ ਪੈਸੇ ਖੋਏ ਸੀ, ਕੁਛ ਨਹੀਂ ਕੀਤਾ ਉੱਦਾਂ, ਮਤਲਬ ਡਰ ਹੀ ਪੈ ਗਿਆ ਇਹਦੇ ਮਨ 'ਚ।
ਡਰ ਪੈ ਗਿਆ।
ਹਾਂਜੀ, ਤੇ ਉੱਦਾਂ ਦੀਵੇ ਦੂਵੇ ਦੀਵਾਲੀ, ਹਾਂਜੀ, ਦੀਵਾਲੀ ਦਵੂਲੀ ਤੇ ਜਿੱਦਾਂ ਦੀਵੇ ਦੂਵੇ ਲਾਉਂਦਾ ਰਿਹਾ, ਪਰ ਉਹ ਕਿਸੇ ਨੇ ਇੱਦਾਂ ਮਤਲਬ ਠੀਕ ਹੋ ਜਾਂਦਾ ਵਿੱਚ ਜੇ ਉਹ ਸੋਹਣੀਆਂ ਗੱਲਾਂ ਕਰਨ ਲੱਗ ਪੈਂਦਾ ਵਾ, ਫੇਰ ਜਦੋਂ ਮਾਰਦਾ ਕੁੱਟਦਾ ਵਾ ਜਾਂ ਚੀਜ਼ਾਂ ਹੁੰਦਾ ਵਾ, ਇਹਨਾਂ ਦੇ ਮਤਲਬ ਭਤੀਜੇ ਭਤੂਜੇ ਵੀ ਹੈਗੇ, ਮੈਂ ਸਾਥ ਨਹੀਂ ਪੁੱਛਿਆ ਕਿਸੇ ਨੇ ਜੀ।
13 ਸਾਲ ਪਹਿਲਾਂ ਹੈ।
ਜਿੱਥੇ ਮੂਡ ਚੰਗਾ ਹੁੰਦਾ, ਉਹ ਚੰਗੀ ਗੱਲ ਕਰਦਾ ਵਾ, ਜੋ ਮੰਦੀ ਗੱਲ ਮੰਦੀ ਗੱਲ ਕਰਦਾ।
ਦੇਖੋ, ਤੁਸੀਂ ਕੀ ਕਰਦੇ ਹੋ ਮਾਂ?
ਮੈਂ ਕੰਮ ਕਰਦੀ, ਸਫਾਈਆਂ ਲੋਕਾਂ ਦਾ ਕੰਮ ਕਰਦੀ ਮੈਂ।
ਝਾੜੂ ਪੋਚੇ ਦਾ ਕੰਮ ਕਰਦੇ ਹੋ?
ਹਾਂਜੀ।
ਹਜੇ ਵੀ ਕਰਦੇ ਹੋ?
ਨਹੀਂ, ਹੁਣ ਨਹੀਂ, ਚੂਲਾ ਟੁੱਟ ਗਿਆ,
ਹੁਣ ਨਹੀਂ ਹੁੰਦਾ।
ਇਹ ਚੂਲਾ ਟੁੱਟ ਗਿਆ, ਲਿਫਾਫੇ ਬਣਾਉਂਦੇ ਸੀਗੇ ਜੀ ਉਹ।
ਹੁਣ ਚੂਲਾ ਟੁੱਟ ਗਿਆ ਮੇਰਾ।
ਕੀ ਨਾਮ ਆ ਤੁਹਾਡਾ?
ਮੇਰਾ ਸੁਮਿਤਰਾ ਰਾਣੀ,
ਸੀਤਾ ਰਾਣੀ ਮਾਂ,
ਸਮਰਿੱਤਰਾ।
ਸੁਮਿਤਰਾ ਰਾਣੀ।
ਸੁਮਿਤਰਾ ਰਾਣੀ।
ਹਾਂਜੀ।
ਸੁਮਿਤਰਾ ਮਾਤਾ ਜੀ ਨੂੰ ਆਪਾਂ ਦਾਖਲ ਕਰੀ, ਤੁਹਾਨੂੰ ਨਾਲ ਰਹਿਣਾ ਪੈਣਾ ਇੱਥੇ 10 ਤੋਂ 15 ਦਿਨ, ਹਨਾ?
ਇੰਦਰ ਰਾਣਾ ਭਾਈ। ਹਾਂ, ਕੋਈ ਗੱਲ ਨਹੀਂ।
ਕੋਈ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਸੁਣੀ ਹੈ ਸਾਰੀ ਗੱਲ, ਲੋਹੀਆਂ ਖਾਸ ਤੋਂ ਮਾਂ ਸ਼ਿਵ ਕੁਮਾਰ ਲੈ ਕੇ ਆਈ ਆ ਆਪਣਾ ਪੁੱਤ। ਮਾਂ ਝਾੜੂ ਪੋਚੇ ਲਾ ਕੇ ਪੁੱਤ ਪਾਲਦੀ। 13 ਸਾਲ ਪਹਿਲਾਂ ਜਮਾਂ ਠੀਕ ਸੀ, ਡੱਗੀ ਲਾਉਂਦਾ ਸੀ, ਪਿੰਡਾਂ 'ਚ ਜਾਂਦਾ ਸੀ, ਸਮਾਨ ਵੇਚਦਾ ਸੀ। ਰਸਤੇ ਦੇ ਵਿੱਚ ਲੁੱਟ ਲਿਆ ਕਿਸੇ ਨੇ, ਪੈਸੇ ਖੋਹ ਲਏ, ਡਰ ਬਹਿ ਗਿਆ ਦਿਮਾਗ 'ਚ, ਡਰ ਬਹਿ ਗਿਆ ਦਿਮਾਗ 'ਚ, ਆ ਗਏ ਆ ਗਏ ਆ ਗਏ, ਲੁੱਟ ਲਿਆ ਲੁੱਟ ਲਿਆ, ਮਾਰਤਾ ਮਾਰਤਾ, ਬਸ ਉਦੋਂ ਮੁੜ ਕੇ ਕੰਮ ਛੱਡਤਾ, ਜਿਉਣਾ ਛੱਡਤਾ, ਨਾ ਜਿਉਂਦਾ ਨਾ ਜਿਉਣ ਦਿੰਦਾ।
ਗਾਲਾਂ ਕੱਢਦਾ, ਨੁਕਸਾਨ ਕਰਦਾ,
ਮਾਂ ਨੂੰ ਕੁੱਟਦਾ ਮਾਰਦਾ, ਭੰਨ ਤੋੜ ਕਰਦਾ, ਜਿੰਨਾ ਕੁ ਕੰਮ ਕਰਕੇ ਬਣਾਉਂਦੀ ਆ ਓਨਾ ਕੁ ਇਹ ਤਬਾਹ ਕਰ ਦਿੰਦਾ,
ਕੱਪੜੇ ਸਾੜ ਦਿੰਦਾ, ਪਾੜ ਕੇ ਸਾੜ ਦਿੰਦਾ ਕੱਪੜੇ, ਪਾੜ ਕੇ ਸਾੜ ਦਿੰਦਾ।
ਕੱਪੜੇ ਮਚਾ ਦਿੰਦਾ। ਅੱਜ ਮਹੱਲਾ ਨਿਵਾਸੀ ਆਪਣੀ ਡਿਊਟੀ ਨਿਭਾਉਂਦੇ ਹੋਏ ਇੱਥੇ ਪਹੁੰਚੇ ਆ। ਧੰਨਵਾਦ ਆ ਜਿੱਥੇ ਇਹਨਾਂ ਨੇ ਖੂਨ ਦੇ ਰਿਸ਼ਤੇ ਤੋਂ ਬਿਨਾਂ ਵੀ ਇੱਕ ਰਿਸ਼ਤਾ ਨਿਭਾਇਆ, ਤੇ ਲਾਹਨਤ ਆ ਉਹਨਾਂ ਨੂੰ ਜਿਹੜੇ ਖੂਨ ਦੇ ਰਿਸ਼ਤਿਆਂ ਦੇ ਵਿੱਚ ਨੇ, ਹੁੰਦਿਆਂ ਹੋਇਆਂ ਵੀ ਨਾ ਹੋਇਆਂ ਵਰਗੇ। ਪਰ ਅੱਜ ਵੀ
ਅਗਲੇ ਕਹਿੰਦੇ ਪੈਸੇ ਲੈ ਜਾਓ, ਸਾਡੇ ਕੋਲ ਸਮਾਂ ਹੈ ਨਹੀਂਗਾ ਜੀ।
ਅੱਜ ਸਾਡੀ ਬੇਨਤੀ ਹੈ ਇੱਕ, ਪੈਸਾ ਨਹੀਂ ਚਾਹੀਦਾ, ਤੁਹਾਡਾ ਸਾਥ ਚਾਹੀਦਾ। ਸ਼ਿਵ ਕੁਮਾਰ ਨੋਟ ਨਹੀਂ ਖਾਂਦਾ ਤੇ ਸੁਮਿਤਰਾ ਦੇਵੀ ਪੈਸੇ ਖਾ ਕੇ ਨਹੀਂ ਸੌਂਦੀ ਰਾਤ ਨੂੰ।
ਸਹੀ ਗੱਲ ਆ ਜੀ, ਸਹੀ ਗੱਲ ਜੀ।
ਚਾਹੀਦਾ ਇਹਨਾਂ ਨੂੰ ਤੁਹਾਡਾ ਪਿਆਰ, ਤੁਹਾਡਾ ਸਤਿਕਾਰ, ਮਦਦ ਚਾਹੀਦੀ ਆ ਇੱਕ ਭਰਾਵਾਂ ਦੀ, ਪੈਸਿਆਂ ਦੀ ਨਹੀਂ।
ਮਦਦ ਚਾਹੀਦੀ ਜੀ।
ਲੰਗਰ ਛਕਣਾ, ਦਵਾਈ ਵੀ ਪ੍ਰਸ਼ਾਦ ਦੇ ਰੂਪ 'ਚ ਮਿਲਣੀ ਆ, ਗੁਰੂ ਕਾ ਲੰਗਰ ਵੀ। ਜੇ ਕੁਝ ਮਿਲਣਾ ਤੁਹਾਤੋਂ ਤਾਂ ਤੁਹਾਡਾ ਪਿਆਰ ਆ। ਸ਼ਿਵ ਕੁਮਾਰ ਨੂੰ ਪਿਆਰ ਚਾਹੀਦਾ। ਬੇਨਤੀ ਆ, ਜੇ ਤੁਸੀਂ ਅੱਜ ਵੀ ਆਪਣੇ ਆਪ ਨੂੰ ਇਨਸਾਨ ਜਾਂ ਇਸ ਸਮਾਜ ਦਾ ਹਿੱਸਾ ਮੰਨਦੇ ਹੋ ਤਾਂ ਜ਼ਰੂਰ ਅੱਗੇ ਹੋ ਕੇ ਜ਼ਿੰਮੇਵਾਰੀ ਲੈ ਕੇ ਵੱਡਾ ਦਿਲ ਦਿਖਾ ਕੇ, ਅਸੀਂ ਨਹੀਂ ਕਹਿੰਦੇ ਮਾੜੇ ਮਾਤਾ ਮਾੜਾ ਬੋਲਦੀ ਹੋਊ, ਮਾਤਾ ਦਾ ਸੁਭਾਅ ਮਾੜਾ ਹੋਊ, ਹੋ ਸਕਦਾ ਮਾਤਾ ਨੇ ਤੁਹਾਡੇ ਨਾਲ ਬਹੁਤ ਗਲਤ ਕੀਤਾ ਹੋਵੇ, ਤੁਹਾਨੂੰ ਕੁਝ ਇਦਾਂ ਦੀਆਂ ਗੱਲਾਂ ਕਹਿਤੀਆਂ ਹੋਣ ਜਿਹੜੀਆਂ ਨਾ ਸੁਣੀਆਂ ਜਾਂਦੀਆਂ ਹੋਣ, ਪਰ ਅੱਜ ਲੋੜ ਆ, ਅੱਜ ਲੋੜ ਆ। ਸ਼ਿਵ ਕੁਮਾਰ ਦੀ ਹਾਲਤ ਦੇਖੋ ਕੀ ਆ।
ਜੇ ਅੱਜ ਵੀ ਆਪਾਂ ਗੁੱਸਾ ਕਰਕੇ ਬਹਿ ਗਏ, ਅੱਜ ਵੀ ਆਪਾਂ ਜੇ ਉਹ ਰਿਗਰੈਟ ਕੱਢ ਲਿਆ ਬਾਹਰ ਵੀ ਸਾਨੂੰ ਇਹਨੇ ਐ ਕਿਹਾ ਸੀ, ਸਾਨੂੰ ਇਹਨੇ ਉਹ ਕੀਤਾ ਸੀ, ਤੇ ਇਹ ਆਉਣ ਵਾਲੇ ਸਮੇਂ 'ਚ ਰਿਗਰੈਟ ਬਣ ਕੇ ਤੁਹਾਨੂੰ ਵੀ ਪਛਤਾਵਾ ਬਣ ਕੇ ਇਹ ਚੀਜ਼ਾਂ ਸਤਾਉਂਦੀਆਂ ਰਹਿਣਗੀਆਂ ਵੀ ਉਸ ਟਾਈਮ ਅਸੀਂ ਕਿਉਂ ਨਹੀਂ ਸ਼ਿਵ ਕੁਮਾਰ ਦੀ ਮਦਦ ਕਰੀ।
ਕਦੀ ਨਹੀਂ ਮਾੜਾ ਕਿਹਾ ਇਹਨਾਂ ਨੇ, ਰਾਮ ਰਾਮ ਸਭ ਨੂੰ ਕਰਦੇ ਸੀ, ਕਦੀ ਨਹੀਂ ਮਾੜਾ ਕਿਹਾ।
ਤੇ ਚਲੋ ਜੇ ਕੋਈ ਕਿਸੇ ਦੇ ਮਨ 'ਚ ਹੈ ਵੀ ਸਾਨੂੰ ਮਾੜਾ ਕਹਿਤਾ, ਕੋਈ ਨਾ ਕੋਈ ਤਾਂ ਬੰਦਾ ਆਪਦੇ ਆਪ ਨੂੰ ਬਹਾਨਾ ਲਾਉਂਦਾ ਹੀ ਹੈ ਨਾ ਵੀ ਅਸੀਂ ਤਾਂ ਨਹੀਂ ਮਦਦ ਕਰਨੀ ਜੀ, ਇਦਾਂ ਵਾ, ਇਹ ਉਦਾਂ ਵਾ।
ਆਹੋ, ਚਲੋ ਕਿਤੇ ਕਿਹਾ ਵੀ ਆਹੋ।
ਤੇ ਲੋਕਾਂ ਕੋ ਬਸ ਇਨਸਾਨੀਅਤ ਕਰਨੀ।
ਨਹੀਂ ਤਾਂ ਦੇਖੋ ਆਹ ਵੀ ਲੋਕ ਨੇ, ਦੇਖੋ ਖੂਨ ਦੇਈ ਜਾਂਦੇ ਨੇ ਕਿਸੇ ਤੀਜੇ ਬੰਦੇ ਨੂੰ ਜਿਹਨੂੰ ਜਾਣਦੇ ਵੀ ਨਹੀਂ।
ਸਹੀ ਗੱਲ ਹੈ।
ਬਸ ਕੁਝ ਚੰਦ ਲੋਕਾਂ ਦੇ ਕਰਕੇ ਅੱਜ ਦੁਨੀਆ ਚੱਲ ਰਹੀ ਹੈ ਜਿਹੜੇ ਹਜੇ ਵੀ ਆਪਣਾ ਫਰਜ਼ ਸਮਝਦੇ ਆ, ਹਰੀਸ਼ ਗੁਪਤਾ ਜੀ ਵਰਗੇ। ਹਾਂ ਪੁੱਤ ਆ ਜਾ, ਰਿਸ਼ੂ ਗੁਪਤਾ।
ਪੜ੍ਹਨ ਲੱਗ ਜਾ।
ਪੜ੍ਹਨ ਲੱਗ ਜਾ, ਲੱਗ ਜਾ, ਲੱਗ ਜਾ, ਲੱਗ ਜਾ। ਇਹਨਾਂ ਰੱਬ ਰੂਪੀ ਪਰਿਵਾਰਕ ਮੈਂਬਰਾਂ ਦੀ ਤੰਦਰੁਸਤੀ ਵਾਸਤੇ, ਚੜ੍ਹਦੀ ਕਲਾ ਵਾਸਤੇ ਅਰਦਾਸ ਕਰਿਓ। ਵਾ ਉੱਠ ਸ਼ਿਵ ਕੁਮਾਰ, ਓ ਸ਼ਿਵ, ਸ਼ਿਵ ਵੀਰੇ ਉੱਠ ਕੇ ਵੀਲ ਚੇਅਰ ਤੇ ਬਹਿ ਜਾ, ਚੱਲ ਹੋ ਖੜਾ ਹੋ ਜਾ ਖੜਾ। ਇਹਦੇ ਨਾਲ ਲੋਕ ਕੁਝ ਗਲਤ ਵੀ ਕਰਦੇ ਆ
ਕਿੱਦਾਂ?
ਵੀ ਕੋਈ ਮਾਰਦਾ ਕੁੱਟਦਾ ਕੋਈ ਜਾਂ ਬਾਹਰ ਤੰਗ ਪਰੇਸ਼ਾਨ ਕਰਦਾ ਹੋਵੇ ਇਹਨਾਂ ਨੂੰ ਕੋਈ?
ਨਹੀਂ, ਬਾਹਰ ਗਾਲਾਂ ਬਹੁਤ ਕੱਢਦਾ ਵਾ ਬਾਹਰ ਬਹੁਤ
ਘਰੋਂ
ਨਹੀਂ ਨਹੀਂ, ਕੋਈ ਬੰਦਾ ਥੋੜੀ ਕੁਛ ਕਹਿੰਦਾ ਇਹਨੂੰ?
ਗਾਲਾਂ ਬਹੁਤ ਕੱਢਦਾ। ਨਹੀਂ,
ਗਲੀ 'ਚ ਕੋਈ ਕੁਛ ਕਹਿੰਦਾ ਉਦਾਂ ਇਹਨੂੰ?
ਕਹਿੰਦਾ ਨਹੀਂ ਕੁਛ।
ਇਹਨੂੰ ਕੋਈ ਤੰਗ ਤਾਂ ਨਹੀਂ ਕਰਦਾ, ਬਸ
ਨਹੀਂ ਨਹੀਂ, ਕੁਛ ਨਹੀਂ ਕਹਿੰਦਾ ਜੀ, ਘਰੇ ਹੀ ਰਹਿੰਦਾ
ਉਹਦਾ ਗਾਲਾਂ ਸਭ ਨੂੰ
ਘਰੇ ਹੀ ਰਹਿੰਦਾ।
ਬਾਬਾ ਜੀ ਇਹ।
ਗਾਲਾਂ ਕੱਢਦਾ, ਗਾਲਾਂ ਕੱਢਦਾ, ਸਭ ਨੂੰ ਗਾਲਾਂ ਕੱਢਦਾ।
ਹਾਂਜੀ ਹਾਂਜੀ, ਘਰੇ ਹੀ ਰਹਿੰਦਾ ਜੀ ਇਹ।
ਠੀਕ ਹੈ ਪੁੱਤ, ਭੇਜੋ ਨਾਲ ਕਿਸੇ ਨੂੰ, ਚੈੱਕਅਪ ਕਰਾਓ। ਮਾਂ ਤੁਸੀਂ ਜਾਓ ਚੈੱਕਅਪ ਕਰਾਓ। ਆਪਾਂ ਆਹ ਪਰਚੀ ਦਿਓ ਕਿੱਥੇ ਕਾਕਾ? ਤੇ ਅਸੀਂ ਇਹਦੀ 15 ਦਿਨਾਂ ਦੀ ਐਡਮਿਸ਼ਨ ਕਰਦੇ ਆਂ ਮਾਂ, 15 ਦਿਨ ਤੁਸੀਂ ਨਾਲ ਰਹਿਣਾ। ਇਹਦਾ ਨਾਮ ਪੂਰਾ ਸ਼ਿਵ ਕੁਮਾਰ ਆ?
ਹਾਂਜੀ ਹਾਂਜੀ।
ਕੋਈ ਨਾ ਮਾਂ, ਵਾਹਿਗੁਰੂ ਮਿਹਰ ਕਰਨਗੇ, ਆਪਾਂ ਸ਼ਿਵ ਕੁਮਾਰ ਨੂੰ ਠੀਕ ਕਰਕੇ ਭੇਜਾਂਗੇ। ਠੀਕ ਆ ਮਾਂ?
ਸਹਾਰਾ ਹੀ ਕੋਈ ਨਹੀਂ ਇਹਨਾਂ ਦਾ, ਉਹੀ ਸਹਾਰਾ।
ਕੋਈ ਨਾ ਭੈਣ, ਸ਼ੁਕਰੀਆ ਤੁਹਾਡਾ, ਤੁਸੀਂ ਨਾਲ ਆਏ, ਧੰਨਵਾਦ।
ਸ਼ੁਕਰੀਆ ਤੁਹਾਡਾ, ਸ਼ੁਕਰੀਆ ਜੀ।
ਨਹੀਂ ਨਹੀਂ, ਧੰਨਵਾਦ ਇਸ਼ੂ ਜੀ ਤੁਹਾਡਾ, ਧੰਨਵਾਦ।
ਵਾਹ ਜੀ, ਤੁਹਾਡਾ ਆਸ਼ੀਰਵਾਦ ਚਾਹੀਦਾ ਹੈ ਜੀ।
ਕਰੇ ਕਰਾਵੇ ਆਪੇ ਆਪ, ਮਾਨਸ ਕਰਾਈਏ। ਇੱਕ ਇਹਨਾਂ ਨੂੰ ਵੀ ਚੈੱਕਅਪ ਲਈ ਭੇਜੋ ਅੰਦਰ, ਇਹਨਾਂ ਨੂੰ ਵੀ ਲੈ ਕੇ ਜਾਓ ਚੈੱਕਅਪ ਲਈ।
ਇਹ ਕਿੱਥੇ ਲੈ ਕੇ ਜਾਣਾ ਇਹਨੂੰ?
ਡਾਕਟਰ ਨਾਲ ਆਪ ਗੱਲ ਕਰੇ, ਉਹਨੂੰ ਕਹਿ ਗੁਰਧਿਆਨ ਨੂੰ ਕਿ ਆਪ ਗੱਲ ਕਰੇ। ਅੰਦਰ ਇੱਧਰ ਲੈ ਕੇ ਜਾਣਾ ਜੀ, ਇਹ ਜਾਂਦੇ ਆ ਵੀਰੇ ਹੁਣ ਤੁਹਾਡੇ ਨਾਲ।
ਅਸੀਂ ਜਾ ਸਕਦੇ ਇਹਨਾਂ ਨੂੰ?
ਹਾਂ, ਐਂਟਰੀ ਕਰਾ ਕੇ ਜਾਣਾ ਪਲੀਜ਼, ਤੁਹਾਨੂੰ ਰੁਕਣਾ ਪਊ 2 ਘੰਟੇ।
ਕੋਈ ਗੱਲ ਨਹੀਂ ਵੀਰ ਜੀ।
ਇੱਕ ਵਾਰੀ ਚੈੱਕਅਪ ਕਰਾਓ, ਨਾਲ ਜਾ ਕੇ ਡਾਕਟਰ ਨੂੰ ਸਾਰੀ ਸਮੱਸਿਆ ਦੱਸੋ, ਉਸ ਤੋਂ ਬਾਅਦ ਇਹਨੂੰ ਅੰਦਰ ਛੱਡ ਕੇ ਐਂਟਰੀ ਕਰਾ ਕੇ ਫਿਰ ਜਾਇਓ।
ਨਹੀਂ, ਉਹ ਜੋ ਤੁਸੀਂ ਕਹੋਗੇ। ਨਹੀਂ।